ਅੱਜ ਦਾ ਦਿਨ ਫ਼ਰੀਦਕੋਟ ਦੇ ਇਤਿਹਾਸ ਵਿੱਚ ਬਹੁਤ ਮਹੱਤਵਪੂਰਨ ਦਿਨ ਹੈ। ਅੱਜ 8 ਨਵੰਬਰ 2025 ਵਾਲੇ ਦਿਨ ਇੱਥੇ ਜੋ ਨਹਿਰੂ ਸਟੇਡੀਅਮ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜੋ ਕਿ ਮਾਨਵਤਾ ਦੇ ਰਹਿਬਰ, ਰੂਹਾਨੀਅਤ ਦੇ ਪੁੰਜ, ਉਹਨਾਂ ਦਾ, ਭਾਈ ਸਤੀ ਦਾਸ ਜੀ ਦਾ, ਭਾਈ ਮਤੀ ਦਾਸ ਜੀ ਦਾ ਔਰ ਭਾਈ ਦਿਆਲਾ ਜੀ ਦਾ ਜੋ 350 ਸਾਲਾਂ ਸ਼ਹੀਦੀ ਪੁਰਬ ਆ, ਉਹ ਪੰਜਾਬ ਸਰਕਾਰ ਦੇ ਵੱਲੋਂ ਬਹੁਤ ਹੀ ਵੱਡੇ ਪੱਧਰ ਤੇ ਆਲ ਓਵਰ ਦੀ ਪੰਜਾਬ ਤੇ ਪੰਜਾਬ ਤੋਂ ਬਾਹਰ ਹੋਰ ਕਈ ਸਟੇਟਾਂ ਦੇ ਵਿੱਚ ਵੀ ਮਨਾਇਆ ਜਾ ਰਿਹਾ ਹੈ। ਦਿੱਲੀ ਵਿਖੇ ਵੀ ਸਮਾਗਮ ਹੋਏ ਪਹਿਲਾਂ, ਜਿਵੇਂ ਕਿ ਆਪ ਨੂੰ ਸਭ ਨੂੰ ਪਤਾ ਹੈ। ਹੁਣ ਇਹ ਸਮਾਗਮ ਸ਼ਾਮ ਨੂੰ 6 ਤੋਂ 8 ਹਰ ਰੋਜ਼ ਵੱਖ-ਵੱਖ ਪੰਜਾਬ ਦੇ ਜ਼ਿਲ੍ਹੇ ਹੈੱਡਕੁਆਟਰਾਂ ਤੇ ਹੋ ਰਹੇ ਨੇ, ਜਿਸ ਦੇ ਵਿੱਚ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਉਹਨਾਂ ਦੇ ਨਾਲ ਤਿੰਨਾਂ ਸਿੰਘਾਂ ਦੀ, ਭਾਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ ਦੀ ਜਿਹੜੀ ਸਿਰਮੌਰ ਸ਼ਹੀਦੀ ਆ ਮਾਨਵਤਾ ਵਾਸਤੇ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਮਨੁੱਖਤਾ ਦੀ ਚਾਦਰ ਗੁਰੂ ਤੇਗ ਬਹਾਦਰ ਤੇ ਉਹਨਾਂ ਦੇ ਨਾਲ ਸਿੰਘਾਂ ਦੀ ਜੋ ਇਹ ਮਨਾਈ ਜਾ ਰਹੀ ਹੈ 350 ਸਾਲਾਂ ਪੰਜਾਬ ਸਰਕਾਰ ਵੱਲੋਂ, ਪੰਜਾਬ ਸਰਕਾਰ ਬਹੁਤ ਹੀ ਸ਼ਲਾਘਾ ਦੀ ਪਾਤਰ ਹੈ। ਇਸ ਨਾਲ ਸਾਨੂੰ ਆਪਣੇ ਸਿੱਖ ਇਤਿਹਾਸ ਨਾਲ ਜੁੜਨ ਦਾ ਮੌਕਾ ਮਿਲਦਾ ਹੈ। ਇਹ ਲਾਈਟ ਐਂਡ ਸਾਊਂਡ ਸ਼ੋਅ ਬਹੁਤ ਹੀ ਵਧੀਆ ਪੱਧਰ ਤੇ ਕੀਤਾ ਜਾ ਰਿਹਾ ਹੈ। ਬਹੁਤ ਇਸ ਦਾ ਜਿਹੜਾ ਲੈਵਲ ਆ, ਕੁਆਲਿਟੀ ਮੈਂ ਦੇਖਿਆ ਕਈ ਜ਼ਿਲ੍ਹਿਆਂ ਦੇ ਵਿੱਚ, ਉਹ ਬਹੁਤ ਵਧੀਆ ਹੈ ਔਰ ਬੱਚਿਆਂ ਨੂੰ ਬਹੁਤ ਸਿੱਖਣ ਨੂੰ ਮਿਲੂਗਾ, ਨਵੀਆਂ ਪੀੜ੍ਹੀਆਂ ਨੂੰ ਗੁਰੂ ਸਾਹਿਬਾਨ ਦੇ ਮਨੁੱਖਤਾ ਦੇ ਧਰਮ ਤੇ ਚੱਲਣ ਦਾ ਜਿਹੜਾ ਬਹੁਤ ਹੀ ਵਧੀਆ ਮੌਕਾ ਮਿਲੂਗਾ। ਸੋ ਇਹੋ ਜਿਹੇ ਉਪਰਾਲੇ ਅੱਗੇ ਤੋਂ ਵੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਉਹ ਕਰਦੇ ਰਹਿਣ ਔਰ ਮਨੁੱਖਤਾ ਦੇ ਇਹ ਜਿਹੜੇ ਉਪਰਾਲੇ ਆ ਬਹੁਤ ਹੀ ਸੁਹਿਰਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨੁੱਖਤਾ ਦਾ ਉਧਾਰ ਕਰਨ ਵਾਲੇ, ਗਊ ਗਰੀਬ ਮਜ਼ਲੂਮਾਂ ਤੇ ਕਮਜ਼ੋਰਾਂ ਦੀ ਢਾਲ ਬਣਨ ਵਾਲੇ, ਹੱਕ ਸੱਚ ਦੇ ਰਾਹ ਤੇ ਚੱਲਣ ਵਾਲੇ, ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ ਅਤੇ ਨਿਆਸਰਿਆਂ ਦਾ ਆਸਰਾ ਬਣਨ ਵਾਲੀ ਗੁਰੂ ਨਾਨਕ ਜੋਤ ਵਿੱਚ ਹੀ ਇਹ ਜਜ਼ਬਾ ਸੀ ਕਿ ਬਾਬਰ ਨੂੰ ਜਾਬਰ ਕਹਿ ਸਕੇ। ਹਿੰਦੁਸਤਾਨ ਦੇ ਮਜਬੂਰ ਕੀਤਾ ਜਾਂਦਾ, ਜ਼ਬਰਦਸਤੀ ਜਨੇਊ ਲੁਹਾਏ ਗਏ, ਨਾ ਕਰਨ ਵਾਲੇ ਕਤਲ ਕਰ ਦਿੱਤੇ ਜਾਂਦੇ। ਇਸੇ ਦੌਰਾਨ ਉਸਨੇ ਆਪਣੇ ਸਿਪਾਹ ਸਲਾਰ ਇਫਤਿਖਾਰ ਖਾਨ ਨੂੰ ਕਸ਼ਮੀਰ ਦੇ ਇਲਾਕੇ ਵਿੱਚ ਜਬਰੀ ਧਰਮ ਤਬਦੀਲੀ ਕਰਨ ਵਾਸਤੇ ਭੇਜਿਆ। ਹਿੰਦੂ ਧਰਮ ਦੀ ਰੱਖਿਆ ਕਰ ਸਕਦਾ ਹੋਵੇ।
ਜਦੋਂ ਉਹ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਫਰਿਆਦ ਲੈ ਕੇ ਪਹੁੰਚੇ, ਤਾਂ ਗੁਰੂ ਜੀ ਨੇ ਉਹਨਾਂ ਦਾ ਦੁੱਖੜਾ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ, ਜੋ ਸਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੁਣਦਾ, ਨੂੰ ਕੋਟਨ ਕੋਟ ਪ੍ਰਣਾਮ ਕਰਦੀ ਹੈ। ਇੱਕ ਓੰਕਾਰ। ਸੰਨ 1664 ਵਿੱਚ ਰਾਜਾ ਜੈ ਸਿੰਘ ਦੇ ਮਹਿਲ ਦਿੱਲੀ। ਇਸੇ ਸਮੇਂ ਦੌਰਾਨ ਔਰੰਗਜ਼ੇਬ ਆਪਣੇ ਪਿਤਾ ਸ਼ਾਹਜਹਾਨ ਨੂੰ ਕੈਦ ਕਰਕੇ ਹਿੰਦੁਸਤਾਨ ਦੇ ਤਖਤ ਉਸੇ ਨਿਮਾਣੀ ਨਿਤਾਣੀ ਕਮਜ਼ੋਰ ਲੁਕਾਈ ਨੇ ਮੁਗਲ ਰਾਜ ਦੀਆਂ ਜੜ੍ਹਾਂ ਪੱਟ ਸੁੱਟੀਆਂ।
ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨ ਛਾੜੇ ਖੇਤ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਲੀ ਗਲੀ ਮੋਰਿਆਓ।
ਆਧਾਰ ਸਿਰਜਣ ਦਾ ਵਿਚਾਰ ਕੀਤਾ ਤੇ ਬਿਲਾਸਪੁਰ ਦੀ ਰਾਣੀ ਕੋਲੋਂ ਮਾਖੋਵਾਲ ਪਿੰਡ ਦੀ ਜ਼ਮੀਨ ਖਰੀਦੀ ਤੇ ਮਈ 1665 ਦੇ ਵਿੱਚ ਗੁਰੂ ਸਾਹਿਬ ਨੇ ਇਸ ਥਾਂ ਤੇ ਇੱਕ ਨਵਾਂ ਨਗਰ ਵਸਾਉਣਾ ਸ਼ੁਰੂ ਕੀਤਾ ਤੇ ਉਸ ਦਾ ਨਾਮ ਆਪਣੀ ਮਾਤਾ ਨਾਨਕੀ ਜੀ ਦੇ ਨਾਂ ਤੇ ਰੱਖਿਆ, ਚੱਕ ਨਾਨਕੀ। ਚੱਕ ਨਾਨਕੀ ਹੌਲੀ-ਹੌਲੀ ਸਿੱਖਾਂ ਦੇ ਅਧਿਆਤਮਕ ਜੀਵਨ ਦਾ ਮਾਰਗਦਰਸ਼ਨ ਕਰਨ ਵਾਲਾ ਅਸਥਾਨ ਬਣ ਗਿਆ। ਇਸੇ ਦੌਰਾਨ ਗੁਰੂ ਸਾਹਿਬ ਜੀ ਨੇ
ਸਾਰੇ ਜ਼ਿਲ੍ਹਿਆਂ ਨਾਲੋਂ ਮੈਨੂੰ ਲੱਗਦਾ ਆਪਣੇ ਜ਼ਿਲ੍ਹੇ 'ਚ ਜ਼ਿਆਦਾ।
ਨਹੀਂ, ਤੁਸੀਂ ਫਿਰ ਉਪਰਾਲਾ ਵੀ ਕੀਤਾ ਨਾ ਜੀ। ਜਿਹੜੇ ਉਪਰਾਲਾ ਨਹੀਂ ਕਰਦੇ, ਫਿਰ ਉਹਨਾਂ ਦੇ ਮਸਲੇ ਵੀ ਨਹੀਂ ਹੱਲ ਹੁੰਦੇ ਨਾ।
ਡੀਸੀ ਸਾਹਿਬ ਨੇ ਤਾਂ ਪਹਿਲਾਂ ਵੀ ਆਪਣੇ ਬਾਬਾ ਫਰੀਦ ਮੇਲੇ ਦਾ ਵੀ ਪਲਾਨ ਕਰ ਲਏ ਸੀ ਤਿੰਨ ਵਧੀਆ ਧਾਰਮਿਕ ਲਈ, ਬਹੁਤ ਅੱਛਾ। ਉਹ ਨਹੀਂ
ਠੀਕ ਆ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ ਜੀ। ਫੋਰਸ ਨੇ ਵੀ ਸਾਰੀ ਨੇ ਜ਼ੋਰ ਲਾਇਆ। ਠੀਕ ਹੈ ਜੀ, ਸੰਗਤ ਦਾ ਵੀ ਧੰਨਵਾਦ ਜਿਹੜੇ ਆਏ।
ਖੁਸ਼ ਹੋ ਰਹੇ ਵੀ।
ਬੇਟਾ, ਕਿਸ ਤਰ੍ਹਾਂ ਲੱਗਿਆ ਤੁਹਾਨੂੰ ਅੱਜ ਧਾਰਮਿਕ ਰਿਲੇਟਡ ਗੁਰੂ ਤੇਗ ਬਹਾਦਰ ਹਿੰਦੀ ਚਾਦਰ ਨੂੰ ਜੋ ਕਰਾਇਆ ਗਿਆ ਪ੍ਰੋਗਰਾਮ ਲਾਈਟ ਐਂਡ ਸਾਊਂਡ, ਤੁਸੀਂ ਕੀ ਕਹਿਣਾ ਚਾਹੋਗੇ?
ਮੈਮ, ਮੈਨੂੰ ਬਹੁਤ ਵਧੀਆ ਫੀਲ ਹੋਇਆ ਜਦ ਇੱਥੇ ਆਪਣੇ ਪੰਜਾਬ ਸਰਕਾਰ ਨੇ ਮੌਕਾ ਦਿੱਤਾ ਹਰੇਕ ਬੱਚੇ ਨੂੰ ਪੰਜਾਬ ਆਪਣੀ ਕਲਚਰ ਬਾਰੇ ਜਾਣਨ ਦਾ, ਆਪਣੀ ਟ੍ਰਡੀਸ਼ਨ ਬਾਰੇ ਜਾਣਨ ਦਾ, ਕੀ ਇਤਿਹਾਸ ਆ ਉਹਦੇ ਬਾਰੇ ਜਾਣਨ ਦਾ। ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਇਹਦੇ ਬਾਰੇ ਇੱਥੇ ਆ ਕੇ ਅਤੇ ਮੈਨੂੰ ਪੰਜਾਬ ਗੌਰਮੈਂਟ ਦਾ ਧੰਨਵਾਦ ਕਰਨਾ ਚਾਹੀਦਾ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ। Thank you.
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਲਾਸਾਨੀ ਸ਼ਹਾਦਤ ਹੈ। ਭਾਰਤ ਦੇ ਅੰਦਰ ਡੁੱਬਦੇ ਧਰਮ ਨੂੰ ਬਚਾਉਣ ਦੇ ਲਈ, ਹਿੰਦ ਧਰਮ ਨੂੰ ਬਚਾਉਣ ਦੇ ਲਈ ਔਰ ਈਵਨ ਕਿ ਜੇ ਦੇਖੀਏ ਤਾਂ ਮੁਸਲਮ ਧਰਮ ਨੂੰ ਵੀ ਬਚਾਉਣ ਦੇ ਲਈ, ਕਿਉਂਕਿ ਜਿਸ ਦੇਸ਼ ਦਾ ਰਾਜਾ ਬੇਈਮਾਨ ਹੋਵੇ, ਲਾਲਚੀ ਹੋਵੇ, ਬੇਈਮਾਨ ਤੇ ਜ਼ਾਲਮ ਹੋਵੇ, ਤਾਂ ਉਸ ਦੇਸ਼ ਦੇ ਵਿੱਚ ਕੋਈ ਵੀ ਧਰਮ ਹੈ ਸੁਰੱਖਿਅਤ ਨਹੀਂ ਰਹਿ ਸਕਦਾ। ਸੋ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਬਲੀਦਾਨ ਦਿੱਤਾ ਪੂਰੇ ਭਾਰਤ ਦਾ ਧਰਮ ਬਚਾਉਣ ਵਾਸਤੇ। ਗੁਰੂ ਪਾਤਸ਼ਾਹ ਜੀ ਨੂੰ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਵੀ ਕਿਹਾ ਜਾਂਦਾ ਔਰ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਵੀ ਕਿਹਾ ਜਾਂਦਾ। ਸੋ ਇਸ ਵਾਸਤੇ ਗੁਰੂ ਪਾਤਸ਼ਾਹ ਨੇ ਸਮੁੱਚੀ ਮਨੁੱਖਤਾ ਦਾ ਧਰਮ ਬਚਾਉਣ ਵਾਸਤੇ ਆਪ ਕੁਰਬਾਨੀ ਕੀਤੀ। ਸਾਡੇ ਉਹਨਾਂ ਸਿੰਘਾਂ ਨੇ, ਆਪਾਂ ਹੁਣ ਸੁਣ ਰਹੇ ਹਾਂ ਭਾਈ ਮਤੀ ਦਾਸ ਜੀ ਬਾਰੇ, ਭਾਈ ਸਤੀ ਦਾਸ ਜੀ ਬਾਰੇ, ਭਾਈ ਦਿਆਲਾ ਜੀ ਬਾਰੇ, ਜਿਨ੍ਹਾਂ ਦੀ ਏਡੀ ਵੱਡੀ ਕੁਰਬਾਨੀ ਹੈ ਤੇ ਉਹਨਾਂ ਦੇ ਸੀਸ ਤੇ ਆਰੇ ਚੱਲੇ, ਦੇਗਾਂ 'ਚ ਉਬਾਲੇ ਗਏ, ਰੂੰ 'ਚ ਲਪੇਟ ਕੇ ਸਾੜੇ ਗਏ, ਪਰ ਉਹਨਾਂ ਨੇ ਭਾਣਾ ਮੰਨ ਕੇ ਜਿਹੜੀ ਕੁਰਬਾਨੀ ਕੀਤੀ, ਜਿਹੜਾ ਸਬਰ, ਆਪਾਂ ਕਹਿੰਦੇ ਸਬਰ ਦਾ ਫਲ ਮਿੱਠਾ ਹੁੰਦਾ ਹੈ। ਜੇ ਅੱਜ ਦੁਨੀਆ ਦੇ ਉੱਤੇ ਭਾਰਤ ਦੇ ਵਿੱਚ ਜੇਕਰ ਅੱਜ ਅਸੀਂ ਰਾਮ, ਵਾਹਿਗੁਰੂ, ਅੱਲਾ ਸਭ ਕਹਿ ਸਕਦੇ ਹਾਂ ਤਾਂ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਦੇ ਸਦਕਾ। ਸੋ ਅੱਜ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਵਧਾਈ ਦਿੰਦਾ, ਬਹੁਤ ਵੱਡੇ ਪੱਧਰ ਤੇ ਅਸੀਂ ਬੱਚਿਆਂ ਨੂੰ ਲੈ ਕੇ ਆਏ ਹਾਂ ਔਰ ਉਹਨਾਂ ਨੂੰ ਅਸੀਂ ਦੱਸ ਸਕੀਏ ਕਿ ਅਸੀਂ ਕੌਣ ਹੈ, ਸਾਡੇ ਗੁਰੂਆਂ ਦੀ ਕੀ ਦੇਣ ਹੈ ਔਰ ਉਹਨਾਂ ਦਾ ਤਪ ਆ ਜਿਹੜਾ ਉਹ ਅੱਜ ਤੱਕ ਜਿਹੜਾ ਅਸੀਂ ਜਿਹੜੇ ਆ ਉਹ ਸ਼ਾਂਤੀ ਦੇ ਰੂਪ ਵਿੱਚ ਲੈ ਰਹੇ ਨੇ। ਪੰਜਾਬ ਸਰਕਾਰ ਚਾਹੁੰਦੀ ਹੈ ਕਿ ਅਸੀਂ ਉਹ ਗੱਲ ਦੱਸੀਏ, ਕਿਉਂਕਿ ਅਕਸਰ ਆਪਾਂ ਕਹਿੰਦੇ ਆ ਵੀ ਜੇ ਰਾਜ ਚਲਾਉਣਾ ਹੈ ਤਾਂ ਉਹਦੇ ਵਾਸਤੇ ਧਰਮ ਚਾਹੀਦਾ ਹੈ, ਤੇ ਜਿੱਥੇ ਰਾਜੇ ਧਰਮੀ ਹੋਣਗੇ ਉੱਥੇ ਪਬਲਿਕ ਵੀ ਧਰਮੀ ਹੋਵੇ ਤਾਂ ਫਿਰ ਰਾਜ ਜਿਹੜਾ ਚੰਗਾ ਚੱਲਦਾ। ਸੋ ਇਸ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਲੋਕਾਂ ਨੂੰ ਦੱਸੀਏ ਕਿ ਸਾਡਾ ਕੈਸਾ ਰਾਜ ਹੋਣਾ ਚਾਹੀਦਾ, ਸਾਡੇ ਕੈਸੇ ਹੱਕ ਹੋਣੇ ਚਾਹੀਦੇ ਆ ਔਰ ਸਾਡੇ ਅੰਦਰ ਕੈਸਾ ਸਬਰ ਤੇ ਸੰਤੋਖ ਹੋਣਾ ਚਾਹੀਦਾ।
ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਦੁਨੀਆ ਦਾ ਇੱਕ ਵਿਲੱਖਣ ਵਰਤਾਰਾ ਹੈ। ਇਹ ਦੁਨੀਆ ਦੇ ਇਤਿਹਾਸ ਦੇ ਵਿੱਚ ਤੁਸੀਂ ਚਾਹੇ ਕਿਸੇ ਵੀ ਟੈਕਨੋਲੋਜੀ ਨਾਲ ਦੇਖ ਲਓ, ਭਾਵੇਂ AI ਨਾਲ ਲੱਭ ਕੇ ਵੇਖ ਲਓ, ਮੈਂ ਤਾਂ ਲੱਭ ਕੇ ਵੇਖਿਆ, ਕਦੇ ਵੀ ਮਕਤੂਲ ਕਾਤਲ ਕੋਲ ਕਤਲ ਹੋਣ ਲਈ ਨਹੀਂ ਗਿਆ। ਇਹ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਗਏ ਆ ਔਰ ਗਏ ਨੇ ਉਸ ਅਕੀਦੇ ਨੂੰ ਬਚਾਉਣ ਲਈ ਜਿਹਦੇ 'ਚ ਉਹਨਾਂ ਦਾ ਆਪਣਾ ਵਿਸ਼ਵਾਸ ਨਹੀਂ ਸੀ। ਦੇਖੋ, ਪਹਿਲੇ ਨਾਨਕ ਨੇ ਕਿਹਾ ਮੈਂ ਜਨੇਊ ਪਾਉਣਾ ਨਹੀਂ, ਤੇ ਨੌਵੇਂ ਨਾਨਕ ਨੇ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਹਾ ਮੈਂ ਜਨੇਊ ਧੱਕੇ ਨਾਲ ਲਾਹੁਣ ਨਹੀਂ ਦੇਣਾ। ਇਹ ਬਹੁਤ ਵੱਡੀ ਗੱਲ ਹੈ। ਇਹ ਮਨੁੱਖੀ ਭਾਈਚਾਰੇ ਦਾ ਸੁਨੇਹਾ, ਸੰਵੇਦਨਾ ਦਾ ਸੁਨੇਹਾ, ਕਰੇਜ ਔਰ ਕੰਪੈਸ਼ਨ, ਕੋਐਗਜ਼ਿਸਟੈਂਸ ਦਾ ਸੁਨੇਹਾ ਇਹ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣ ਦੇ ਲਈ ਮੈਂ ਆਪਣੇ ਸਾਰਿਆਂ ਦਾ ਫਰਜ਼ ਬਣਦਾ। ਸਾਰੇ ਲੱਗੇ ਹੋਏ ਨੇ, ਸਾਰੀਆਂ ਸੰਸਥਾਵਾਂ ਲੱਗੀਆਂ ਹੋਈਆਂ ਨੇ। ਮੈਂ ਪੰਜਾਬ ਸਰਕਾਰ ਦਾ ਧੰਨਵਾਦੀ ਜਿਨ੍ਹਾਂ ਨੇ ਅੱਜ ਇਹ ਵਿਲੱਖਣ ਉਪਰਾਲਾ ਕਰਾਇਆ ਤੇ light and sound show most modern technique ਦੇ ਨਾਲ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਰਾਇਆ ਜਾ ਰਿਹਾ, ਸ੍ਰੀ ਅਨੰਦਪੁਰ ਸਾਹਿਬ ਵੀ ਕਰਾਇਆ ਜਾਏਗਾ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਇਸ ਸ਼ਾਨਾਮਤ ਇਤਿਹਾਸ ਦਾ ਔਰ ਦੁਨੀਆ ਦੇ ਵਿੱਚ ਇਸ ਸ਼ਾਂਤੀ ਦੇ ਸੁਨੇਹੇ ਦਾ, ਇਸ ਕੁਰਬਾਨੀ ਦੇ ਸੁਨੇਹੇ ਦਾ, ਇਸ ਐਮਪੈਥੀ ਦੇ ਸੁਨੇਹੇ ਦਾ, ਦੁਨੀਆ ਦੇ ਦਰਦ ਨੂੰ ਆਪਣਾ ਦਰਦ ਸਮਝਣ ਦੇ ਸੁਨੇਹੇ ਦਾ, ਜਿਹਦੇ ਨਾਲ ਦੁਨੀਆ ਦੇ ਸ਼ਾਂਤੀ, ਭਾਈਚਾਰੇ ਤੇ ਤਰੱਕੀ ਆ ਸਕਦੀ ਹੈ, ਉਹ ਸੁਨੇਹੇ ਨੂੰ ਪਹੁੰਚਾਉਣ ਦਾ ਸਾਡੇ ਬੱਚਿਆਂ ਦੇ ਰਾਹੀਂ, ਸਾਡੀ ਆਉਣ ਵਾਲੀ ਪੀੜ੍ਹੀ ਦੇ ਰਾਹੀਂ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ।
ਮੈਨੂੰ ਲੱਗਦਾ ਵੀ ਪਹਿਲੀ ਸਰਕਾਰ ਹੈ ਜਿਹਨੇ ਇਹੋ ਜਿਹਾ ਕੋਈ ਉਪਰਾਲਾ ਕੀਤਾ। ਵੈਸੇ ਤਾਂ ਸਾਰੇ ਦੇਸ਼ 'ਚ ਹੀ ਲੋਕ ਆਪਦੇ ਆਪਦੇ ਤਰੀਕੇ ਨਾਲ ਮਨਾ ਰਹੇ ਆ, ਪਰ ਸਰਕਾਰ ਵੱਲੋਂ ਪਹਿਲਾ ਉਪਰਾਲਾ ਹੈ। ਦੇਖੋ, ਅੱਜ ਦਾ ਜਿਹੜਾ ਰਸ਼ ਆ ਉਹ ਦੱਸ ਰਿਹਾ ਵੀ ਕਿੰਨੇ ਲੋਕ ਆਪਦੇ ਇਤਿਹਾਸ ਨਾਲ ਜਾਣੂ ਕਰਾਉਣ ਵਾਸਤੇ ਬੱਚਿਆਂ ਨੂੰ ਇੱਥੇ ਲੈ ਕੇ ਆਏ ਆ। ਤੇ ਬਹੁਤ ਵਧੀਆ ਉਪਰਾਲਾ, ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ। ਆਪਦੀ ਨੀਂਹ ਨਾਲ, ਆਪਦੇ ਗੁਰੂ ਨਾਲ, ਆਪਦੇ ਪੁਰਖਿਆਂ ਨਾਲ, ਆਪਦੇ ਇਤਿਹਾਸ ਨਾਲ ਜੋੜਨ ਵਾਸਤੇ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਕੇ ਆਉਣਾ ਚਾਹੀਦਾ।
ਮੇਰਾ ਨਾਮ ਹਰਪ੍ਰੀਤ ਸਿੰਘ ਜੀ, ਫ਼ਰੀਦਕੋਟ ਤੋਂ ਹੈ ਜੀ। ਇਹ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸਮਾਗਮ ਸ਼ਹੀਦਾਂ ਦਾ ਦਿਖਾ ਰਹੇ ਆ, ਉਹ ਬਹੁਤ ਵਧੀਆ ਸਰਕਾਰ ਦਾ ਉਪਰਾਲਾ। ਇਸ ਨਾਲ ਵੀ ਸ਼ਹਾਦਤਾਂ ਜਿਹੜੀਆਂ ਗੁਰੂ ਸਾਹਿਬ ਨੇ ਦਿੱਤੀਆਂ ਆਪਣੇ ਹਿੰਦੂ ਧਰਮ ਵਾਸਤੇ, ਸਭ ਧਰਮ ਵਾਸਤੇ, ਜ਼ੁਲਮ ਦੀ ਖਾਤਰ ਆਪਣੇ ਸੀਸ ਕੁਰਬਾਨ ਕੀਤਾ। ਸਾਨੂੰ ਇਹਨਾਂ ਦੀ ਸਿੱਖਿਆ ਤੇ ਚੱਲਣਾ ਚਾਹੀਦਾ। ਇਹ ਪੰਜਾਬ ਸਰਕਾਰ ਦਾ ਉਪਰਾਲਾ ਬਹੁਤ ਵਧੀਆ, ਤਾਂ ਕਿ ਇਤਿਹਾਸ ਬਾਰੇ, ਸਿੱਖਾਂ ਦੇ ਇਤਿਹਾਸ ਬਾਰੇ, ਗੁਰੂ ਸਾਹਿਬ ਦੇ ਇਤਿਹਾਸ ਬਾਰੇ ਬੱਚੇ, ਸਕੂਲਾਂ ਦੇ ਬੱਚੇ, ਬਜ਼ੁਰਗ ਜਿਹੜੇ ਨਹੀਂ ਜਾਣਦੇ ਆ, ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਲੱਗ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸੀਐਮ ਭਗਵੰਤ ਮਾਨ ਵੱਲੋਂ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਗਿਆ ਹੈ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਜੋ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਸੀ 350 ਸਾਲਾਂ, ਅੱਜ ਇੱਕ ਲਾਈਟ ਐਂਡ ਸ਼ੋਅ ਡਿਸਟ੍ਰਿਕਟ ਫਰੀਦਕੋਟ ਤੋਂ ਇਲਾਵਾ ਬਟਾਲਾ ਵਿੱਚ, ਹੋਰ ਵੀ ਕਾਫੀ ਜਗ੍ਹਾ ਵਿੱਚ ਪੰਜਾਬ ਵਿੱਚ ਲਾਈਟ ਐਂਡ ਸ਼ੋਅ ਕਰਵਾਇਆ ਗਿਆ ਹੈ। ਜਦੋਂ ਦੇਖੋ ਬੱਚਿਆਂ ਨੂੰ ਗਾਈਡੈਂਸ ਮਿਲਦੀ ਹੈ, ਆਉਣ ਵਾਲੀ ਪੀੜ੍ਹੀ ਨੂੰ ਇਹ ਪਤਾ ਲੱਗਦਾ ਕਿ ਸਾਡੇ ਗੁਰੂਆਂ ਪੀਰਾਂ ਨੇ ਕੀ ਕੁਰਬਾਨੀਆਂ ਦਿੱਤੀਆਂ, ਤੇ ਸਾਨੂੰ ਕੁਛ ਸਿੱਖਣ ਨੂੰ ਮਿਲਦਾ ਹੈ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਇਹ ਵੀ ਇੱਕ ਇੰਪੋਰਟੈਂਟ ਨੌਲੇਜ ਮਿਲਦੀ ਹੈ ਕਿ ਗੁਰੂ ਤੇਗ ਬਹਾਦਰ ਜੋ ਹਿੰਦ ਦੀ ਚਾਦਰ, ਜਿਹਨੇ ਸਭ ਧਰਮਾਂ ਨੂੰ ਇਕੱਠਾ ਕੀਤਾ, ਇੱਕ ਸੀਸ ਦਿੱਤਾ ਅਤੇ ਇੱਕ ਇਹ ਵੀ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਕਿ ਸਭ ਧਰਮਾਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਗਵਰਨਮੈਂਟ ਵੱਲੋਂ ਇਹ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਹੈ। ਅੱਗੇ ਦੀ ਜਾਣਕਾਰੀ ਦਿੰਦੇ ਰਹਾਂਗੇ। ਫਰੀਦਕੋਟ 24 ਨੈਸ਼ਨਲ ਚੈਨਲ ਲਈ ਸ਼ਰਨਜੀਤ।